ਵਾਲਾ ਗੁਰਤਾ ਗੱਦੀ ਦਿਵਸ ਅਤੇ ਸੰਤ ਬਾਬਾ ਇਕਬਾਲ ਸਿੰਘ ਜੀ ਮਹਾਰਾਜ ਦੀ ਮਿੱਠੀ ਪਿਆਰੀ ਯਾਦ ਨੂੰ ਸਮਰਪਿਤ ਸੰਗਤਾਂ ਵੱਲੋਂ 223 ਸਹਿਜ ਪਾਠ ਆਰੰਭ ਕੀਤੇ ਗਏ ਸਨ। ਇਸ ਵੇਲੇ ਸੰਪੂਰਨ ਭੋਗ ਪਾਏ ਗਏ ਹਨ। ਸਮੁੱਚੀ ਬਾਣੀ ਪੜ੍ਹਦਿਆਂ, ਆਪ ਜੀ ਦੀਆਂ ਸੇਵਾਵਾਂ ਕਰਦਿਆਂ ਬੇਅੰਤ ਬੇਅੰਤ ਭੁੱਲਾਂ ਹੋਈਆਂ ਮਹਾਰਾਜ ਜੀ, ਆਪ ਜੀ ਬਖਸ਼ਣਹਾਰ ਜੀ, ਬਖਸ਼ ਲੈਣਾ। ਅੱਗੇ ਤੋਂ ਸ਼ੁੱਧ ਸਪਸ਼ਟ ਬਾਣੀ ਪੜ੍ਹਨ, ਸੁਣਨ, ਕੰਠ ਕਰਨ, ਪ੍ਰੇਮ ਨਾਲ ਬਾਣੀ ਪੜ੍ਹਨ, ਬਾਣੀ ਦਾ ਭਾਵ ਹਿਰਦੇ ਵਸੇ, ਮਿਹਰ ਬਖਸ਼ਿਸ਼ ਕਰਨਾ ਸੱਚੇ ਪਿਤਾ ਜੀਓ। ਪਿੰਡ ਅਤਲਾ ਦੀ ਸਾਧ ਸੰਗਤ ਵੱਲੋਂ ਇੱਕ ਪਾਠ, ਸੰਗਤਪੁਰਾ ਸਾਧ ਸੰਗਤ ਵੱਲੋਂ ਸੱਤ ਪਾਠ, ਸਾਹੋਕੇ ਵੱਲੋਂ ਇੱਕ ਪਾਠ, ਸੁਨਾਮ ਦੀ ਸਾਧ ਸੰਗਤ ਵੱਲੋਂ 28 ਪਾਠ, ਸੁਨਾਮ ਕੋਠੇ ਵੱਲੋਂ ਸਾਧ ਸੰਗਤ ਵੱਲੋਂ 30 ਪਾਠ, ਸੁਨਾਮ ਬਾਜ਼ਾਰ ਦੀ ਸਾਧ ਸੰਗਤ ਵੱਲੋਂ ਇੱਕ ਪਾਠ, ਸ਼ੇਰੋ ਕਲਾਂ ਸਾਧ ਸੰਗਤ ਦੀ ਵੱਲੋਂ 28 ਪਾਠ, ਹੰਡਿਆਇਆ ਸਾਧ ਸੰਗਤ ਵੱਲੋਂ ਦੋ ਪਾਠ, ਹਰਿਆਊ ਸਾਧ ਸੰਗਤ ਵੱਲੋਂ ਤਿੰਨ ਪਾਠ, ਹਰੀਗੜ੍ਹ ਸਾਧ ਸੰਗਤ ਵੱਲੋਂ 11 ਪਾਠ, ਹੀਰੋ ਖੁਰਦ ਵੱਲੋਂ ਸਾਧ ਸੰਗਤ ਵੱਲੋਂ ਚਾਰ ਪਾਠ, ਕਣਕਵਾਲ ਭੰਗੂਆਂ ਸਾਧ ਸੰਗਤ ਵੱਲੋਂ ਇੱਕ ਪਾਠ, ਕੁੰਬੇ ਸਾਧ ਸੰਗਤ ਵੱਲੋਂ ਦੋ ਪਾਠ, ਕੋਟਲਾ ਅਮਰੂ ਸਾਧ ਸੰਗਤ ਵੱਲੋਂ ਚਾਰ ਪਾਠ, ਖੰਡਿਆਲ ਸਾਧ ਸੰਗਤ ਵੱਲੋਂ ਇੱਕ ਪਾਠ, ਖੀਵਾ ਸਾਧ ਸੰਗਤ ਵੱਲੋਂ ਇੱਕ ਪਾਠ, ਖੀਵਾ ਦਿਆਲੂ ਵਾਲੇ ਸਾਧ ਸੰਗਤ ਵੱਲੋਂ ਛੇ ਪਾਠ, ਗਿੱਦੜਬਾਹਾ ਸਾਧ ਸੰਗਤ ਵੱਲੋਂ ਇੱਕ ਪਾਠ, ਗੁਰਬਖਸ਼ਪੁਰਾ ਸਾਧ ਸੰਗਤ ਵੱਲੋਂ 12 ਪਾਠ, ਕਾਸੀ ਵਾਲਾ ਸਾਧ ਸੰਗਤ ਵੱਲੋਂ ਅੱਠ ਪਾਠ, ਚੀਮਾ ਸਾਹਿਬ ਸਾਧ ਸੰਗਤ ਵੱਲੋਂ ਪੰਜ ਪਾਠ, ਜਸਬੀਰ ਕੌਰ ਖਾਲਸਾ ਵੱਲੋਂ ਪੰਜ ਪਾਠ, ਜੱਸੜ ਵਾਲਾ ਸਾਧ ਸੰਗਤ ਵੱਲੋਂ ਪੰਜ ਪਾਠ, ਝਾੜੋ ਸਾਧ ਸੰਗਤ ਵੱਲੋਂ ਚਾਰ ਪਾਠ, ਡੇਰਾ ਬੱਸੀ ਸਾਧ ਸੰਗਤ ਵੱਲੋਂ ਇੱਕ ਪਾਠ, ਤੋਲੋਵਾਲ ਸਾਧ ਸੰਗਤ ਵੱਲੋਂ ਦੋ ਪਾਠ, ਦੋਦੜਾ ਸਾਧ ਸੰਗਤ ਵੱਲੋਂ ਇੱਕ ਪਾਠ, ਧਨੌਲਾ ਸਾਧ ਸੰਗਤ ਵੱਲੋਂ ਪੰਜ ਪਾਠ, ਧਰਮਗੜ੍ਹ ਸਾਧ ਸੰਗਤ ਵੱਲੋਂ 17 ਪਾਠ, ਪਿੰਡੀ ਸਾਧ ਸੰਗਤ ਵੱਲੋਂ ਦੋ ਪਾਠ, ਕਿਸ਼ਨਪੁਰਾ ਸਾਧ ਸੰਗਤ ਵੱਲੋਂ ਇੱਕ ਪਾਠ, ਬੀਰ ਕਲਾਂ ਸਾਧ ਸੰਗਤ ਵੱਲੋਂ 15 ਪਾਠ, ਘੁੰਗੜਾ ਸਾਧ ਸੰਗਤ ਵੱਲੋਂ ਇੱਕ ਪਾਠ, ਭਗਵਾਨਪੁਰਾ ਰੋਡ ਸਾਧ ਸੰਗਤ ਵੱਲੋਂ ਦੋ ਪਾਠ, ਭੂਰੋ ਸਾਧ ਸੰਗਤ ਵੱਲੋਂ ਇੱਕ ਪਾਠ, ਮਾਡਲ ਟਾਊਨ ਸਾਧ ਸੰਗਤ ਵੱਲੋਂ ਤਿੰਨ ਪਾਠ, ਰਤੋਕੇ ਸਾਧ ਸੰਗਤ ਵੱਲੋਂ ਇੱਕ ਪਾਠ ਸੱਚੇ ਪਿਤਾ ਜੀ ਇਹ ਸਾਧ ਸੰਗਤ ਨੇ ਕੀਤੇ ਹਨ। ਆਪ ਜੀ ਬਖਸ਼ਿਸ਼ ਕਰੋ, ਜਿਸ ਭਾਵਨਾ ਨਾਲ, ਜਿਸ ਪ੍ਰੇਮ ਨਾਲ ਸਾਧ ਸੰਗਤ ਨੇ ਪਾਠ ਕੀਤੇ ਹਨ, ਆਪ ਜੀ ਜਾਣੀ ਜਾਣ ਹੋ। ਸਭ ਦੀਆਂ ਭਾਵਨਾ ਪੂਰਨ ਕਰਨੀਆਂ, ਮਿਹਰ ਬਖਸ਼ਿਸ਼ ਕਰਨੀ ਸੱਚੇ ਪਿਤਾ ਜੀਓ। ਘਰ ਸੁੱਖ ਸ਼ਾਂਤ ਕਰਾਣਾ, ਚੜ੍ਹਦੀਆਂ ਕਲਾਂ ਬਖਸ਼ਿਸ਼ ਕਰਨੀਆਂ ਮਹਾਰਾਜ। ਅੱਗੇ ਆਪ ਜੀ ਬਖਸ਼ਿਸ਼ ਮਿਹਰ ਕਰ ਰਹੇ ਹੋ। ਦੇ 223 ਸ੍ਰੀ ਸਹਿਜ ਪਾਠ ਆਰੰਭ ਕਰਨ ਦੀ ਆਗਿਆ ਬਖਸ਼ੋ।
ਪਾਠੀਆਂ ਸਿੰਘਾਂ ਪਰਿਵਾਰਾਂ ਤੇ ਮਿਹਰ ਭਰਿਆ ਹੱਥ ਰੱਖ ਕੇ ਸ਼ੁੱਧਤਾ ਨਾਲ ਇਕਾਗਰ ਚਿੱਤ ਹੋ ਕੇ ਪ੍ਰੇਮ ਨਾਲ ਬਾਣੀ ਪੜਵਾ ਲੈਣਾ, ਬਾਣੀ ਦਾ ਭਾਵ ਸਮੂਹ ਸਾਧ ਸੰਗਤਾਂ ਦੇ ਹਿਰਦੇ ਵਸਾਉਣਾ, ਸਮੂਹ ਸੰਗਤਾਂ ਦੀਆਂ ਹਾਜ਼ਰੀਆਂ, ਤਿਲ ਫੁੱਲ ਭੇਟਾਵਾਂ ਦਰ ਪ੍ਰਵਾਨ ਕਰਨੀਆਂ, ਸਮੂਹ ਸੰਗਤਾਂ ਨੂੰ ਨਾਮਦਾਨ, ਚੜ੍ਹਦੀ ਕਲਾ, ਗੁਰਸਿੱਖੀ ਜੀਵਨ, ਅੰਮ੍ਰਿਤ ਵੇਲੇ ਦੇ ਜਾਗਣ ਬਖਸ਼ਿਸ਼ ਕਰਨਾ, ਬੱਚਿਆਂ ਨੂੰ ਵਿੱਦਿਆ ਦਾਨ, ਬੱਚਿਆਂ ਨੂੰ ਮਾਤਾ ਪਿਤਾ ਦੇ ਆਗਿਆਕਾਰੀ ਗੁਰਸਿੱਖ ਹੋਣ ਦੀ ਦਾਤ ਬਖਸ਼ਿਸ਼ ਕਰਨਾ। ਸਮੂਹ ਸੰਗਤਾਂ ਵੱਲੋਂ ਰਸਤਾਂ ਵਸਤਾਂ ਮਾਇਆ ਆਈ ਹੈ, ਆਪ ਜੀ ਅੰਗੀਕਾਰ ਕਰਨਾ। ਜਿਨ੍ਹਾਂ ਖਜ਼ਾਨਿਆਂ ਵਿੱਚੋਂ ਮਾਇਆ ਰਸਤਾਂ ਵਸਤਾਂ ਆਈਆਂ ਹਨ, ਸੋ ਖਜ਼ਾਨੇ ਭਰਪੂਰ ਕਰਨੇ, ਕਾਲ ਕੰਟਕ ਦੂਰ ਕਰਨੇ, ਮਿਹਰ ਕਰੋ ਸੱਚੇ ਪਿਤਾ ਜੀਓ। ਆਪ ਜੀ ਦੇ ਬਖਸ਼ੇ ਭੰਡਾਰਿਆਂ ਵਿੱਚੋਂ ਕੜਾਹ ਪ੍ਰਸ਼ਾਦ ਦੀ ਦੇਗ ਹਾਜ਼ਰ ਹੈ। ਆਪ ਜੀ ਨੂੰ ਦਰ ਪ੍ਰਵਾਨ ਹੋਏ, ਦਰ ਪ੍ਰਵਾਨ ਹੋਇਆ ਪ੍ਰਸ਼ਾਦ ਸਾਧ ਸੰਗਤ ਵਰਤੇ। ਆਪ ਜੀ ਆਪਣੇ ਇਲਾਹੀ ਹੁਕਮਨਾਮੇ ਬਖਸ਼ੋ। ਉਪਰੰਤ 223 ਸਹਿਜ ਪਾਠ ਆਰੰਭ ਕਰਨ ਦੀ ਆਗਿਆ ਬਖਸ਼ੋ। ਸਹੀ ਗੁਰਮੁਖ ਪਿਆਰੇ ਮੇਲੋ, ਜਿਨ੍ਹਾਂ ਨੇ ਆਪ ਜੀ ਦਾ ਨਾਮ ਚਿਤਾਵੈ ਗੁਰੂ ਨਾਨਕ।